ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਬਹੁਤ ਲੰਬੇ ਸਮੇਂ ਤੋਂ ਇੱਥੇ ਜਿਹੜੇ PRTC ਪਨ ਬੱਸ ਦੇ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਵੱਲੋਂ ਨਹੀਂ ਮੰਨੀਆਂ ਜਾ ਰਹੀਆਂ ਔਰ ਅੱਜ ਫੇਰ ਇੱਕ ਵਾਰੀ ਜਿਹੜਾ ਉਹ ਧਰਨੇ ਤੇ ਬੈਠੇ ਹੋਏ ਨੇ। ਔਰ ਤਸਵੀਰਾਂ ਰਾਹੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਉਹ ਜਿਹੜੇ ਇੱਥੇ ਲਗਾਤਾਰ ਇਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਔਰ ਇਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਮੰਗ ਹੈਗੀ ਆ, ਜਿਹੜੀ ਨਹੀਂ ਮੰਨੀ ਜਾ ਰਹੀ ਹੈਗੀ। ਔਰ ਇੱਥੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ।
ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹਾਂਜੀ ਭਾਜੀ,
jagbani ਟੀਵੀ 'ਚ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਸਾਹਿਬ ਬਹਾਦਰ।
ਕੀ ਪਰੇਸ਼ਾਨੀਆਂ ਆ ਰਹੀਆਂ ਹੈਗੀਆਂ, ਕਿਉਂ ਧਰਨੇ ਤੇ ਬੈਠੇ ਹੈਗੇ ਹੋ, ਕੀ ਗੱਲਬਾਤ ਹੈਗੀ ਹੈ?
ਇਹ ਸਾਹਿਬ ਬਹਾਦਰ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਆ ਨਿਕੰਮੀ ਸਰਕਾਰ, ਦਗੜਦੱਲੀ ਸਰਕਾਰ। ਇਹ ਪਨ ਬੱਸ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੇ ਆ, ਅਸੀਂ ਉਹ ਪੈਣ ਨਹੀਂ ਦੇਣੀਆਂ ਸਾਹਿਬ ਬਹਾਦਰ ਯੂਨੀਅਨ ਵੱਲੋਂ। ਉਹ ਅਸੀਂ ਕਹਿੰਦੇ ਆ ਕਿ ਉਹ ਟੈਂਡਰ ਰੱਦ ਕਰੋ, ਇਹ ਮੁਲਤਵੀ ਕਰ ਦਿੰਦੇ, ਅੱਗੇ ਡੇਟਾਂ ਪਾਈ ਜਾਂਦੇ ਆ। ਹੁਣ ਉਹ ਕੰਮ ਨਹੀਂ ਚੱਲਣਾ ਜੀ, ਹੁਣ ਪੱਕੀ ਹੜਤਾਲ ਆ, ਅਣਮਿੱਥੇ ਸਮੇਂ ਲਈ ਬਹਿ ਗਏ ਆਪਾਂ।
ਤੇ ਕਿੰਨੇ ਤੋਂ ਕਿੰਨੇ ਵਜੇ ਦੀ ਹੜਤਾਲ ਜਿਹੜੀ ਹੈ ਤੁਹਾਡੇ ਵੱਲੋਂ ਰੱਖੀ ਗਈ ਹੈਗੀ ਹੈ?
12 ਵਜੇ ਤੋਂ ਅੱਜ ਸ਼ੁਰੂ ਕੀਤੀ ਹੈ ਜੀ, ਹੁਣ ਅਣਮਿੱਥੇ ਸਮੇਂ ਦੀ ਹੈ, ਜਿੰਨਾ ਚਿਰ ਸਾਨੂੰ ਪਿੱਛੋਂ ਕਾਲ ਨਹੀਂ ਆਏਗੀ, ਜਿੰਨਾ ਚਿਰ ਰੱਦ ਨਹੀਂ ਹੋਏਗਾ ਜਿੰਨਾ ਚਿਰ।
ਤੇ ਜੇ ਨਹੀਂ ਹੱਲ ਨਿਕਲਦਾ ਤੇ ਫੇਰ?
ਨਹੀਂ ਨਿਕਲਦਾ ਹੱਲ ਤੇ ਫਿਰ ਸਾਹਿਬ ਬਹਾਦਰ ਅਸੀਂ ਕੱਲ ਨੂੰ ਜਾਣਾ ਮੁੱਖ ਮੰਤਰੀ ਦੀ ਦਫ਼ਤਰ ਦਾ ਘਿਰਾਓ ਕਰਨ, ਉਹਦੇ ਬਾਅਦ ਚ ਉਹਦੀ ਕੋਠੀ ਦਾ ਕਰਾਂਗੇ, ਰੋਡ ਜਾਮ ਕਰਾਂਗੇ, ਹੋਰ ਵੱਡੇ ਐਕਸ਼ਨ ਲਿਖਾਂਗੇ ਸਾਹਿਬ ਬਹਾਦਰ।
ਤਾਂ ਬਿਲਕੁਲ ਇਹ ਮੁਲਾਜ਼ਮ ਕਹਿ ਰਹੇ ਹੈਗੇ, ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਜਿਹੜਾ ਪ੍ਰੋਟੈਸਟ ਜਿਹੜਾ ਤਿੱਖਾ ਕੀਤਾ ਜਾਵੇਗਾ। ਹੋਰ ਵੀ ਮੁਲਾਜ਼ਮ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੈਗੇ ਹੋ, ਅੱਜ ਜਿਹੜੀ ਹੜਤਾਲ ਤੇ ਬੈਠੇ ਹੈਗੇ ਤੁਸੀਂ?
ਹੜਤਾਲ ਤੇ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਕਿ ਇਹ ਸਰਕਾਰ ਤੱਕ ਜਾਂ ਇਹ ਪਬਲਿਕ ਤੱਕ ਇਹ ਚੀਜ਼ ਪਹੁੰਚੇਗੀ। ਜਿਹੜਾ ਕਿਲੋਮੀਟਰ ਸਕੀਮ ਦਾ ਜਿਹੜਾ ਇਹ ਕੁਹਾੜਾ ਲੈ ਕੇ ਸਰਕਾਰ ਆ ਚੁੱਕੀ ਆ, ਇਹ ਕਿਲੋਮੀਟਰ ਸਕੀਮ ਜਿਹੜੀ ਹੈ ਕਿ ਸਰਾਸਰ ਜਿਹੜਾ ਕਿ ਮਹਿਕਮੇ ਦਾ ਨੁਕਸਾਨਦਾਈ ਹੈ। ਠੀਕ ਹੈ ਜੀ। ਇਹ ਪ੍ਰਾਈਵੇਟ ਆਪਰੇਟਰਾਂ ਨੂੰ ਜਿਹੜਾ ਕਿ ਵਧਾਵਾ ਦੇਣ ਡੇ ਆ, ਅਫਸਰਸ਼ਾਹੀ ਲਾ ਲਓ, ਮੈਨੇਜਮੈਂਟ ਲਾ ਲਓ, ਇਹ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਮਹਿਕਮੇ ਦਾ ਸ਼ੋਸ਼ਣ ਕਰ ਰਹੇ ਆ। ਠੀਕ ਹੈ ਜੀ। ਜਿੰਨੀ ਦੇਰ ਇਹ ਰੱਦ ਨਹੀਂ ਕਰਦੇ, ਉਨੀ ਦੇਰ ਸਾਡੀ ਯੂਨੀਅਨ ਆ ਜਿਹੜੀ ਇਸ ਤਰ੍ਹਾਂ ਹੀ ਖੜੀ ਰਹੇਗੀ, ਤਿੱਖੇ ਸੰਘਰਸ਼ ਕਰੇਗੀ। ਇੱਥੋਂ ਤੱਕ ਕਿ ਸਾਨੂੰ ਕੁਝ ਵੀ ਕਰਨਾ ਪਿਆ ਇਸ ਲਈ, ਇਸ ਮਹਿਕਮੇ ਲਈ, ਇਸ ਮਹਿਕਮੇ ਨੂੰ ਬਚਾਉਣ ਲਈ ਅਸੀਂ ਆਪਣੀ ਪ੍ਰੋਜੋਨ ਇੱਥੋਂ ਤੱਕ ਕਿ ਆਪਣੀ ਜਾਨਾਂ ਤੱਕ ਕੁਰਬਾਨ ਕਰਾਂਗੇ ਇਸ ਮਹਿਕਮੇ ਲਈ।
ਕਿਆ ਲੱਗਦਾ ਤੁਹਾਨੂੰ ਕਿ ਜਿਹੜੀ ਸਰਕਾਰ ਹੈਗੀ ਆ ਮੌਜੂਦਾ, ਤੁਹਾਡੀਆਂ ਮੰਗਾਂ ਜਿਹੜੀਆਂ ਮੰਨੇਗੀ?
ਦੇਖੋ ਜੀ, ਨਿਕੰਮੀ ਸਰਕਾਰ ਆ, ਇੰਨੀ ਜ਼ਿਆਦਾ ਨਿਕੰਮੀ ਸਰਕਾਰ ਆਪਾਂ ਅੱਜ ਤੱਕ ਨਹੀਂ ਦੇਖੀ। ਇਹ ਸਰਕਾਰਾਂ ਦੀ ਚਾਲ ਆ ਕਿ ਆਪਾਂ ਇੱਕ ਜਿਹੜੇ ਪ੍ਰਾਈਵੇਟ ਆਪਰੇਟਰਾਂ ਨੂੰ ਬੜਾਵਾ ਦਿਆਂਗੇ। ਇਹ ਇੱਕ ਪਾਸੋਂ ਤੇ ਮਹਿਕਮਾ ਬੰਦ ਕਰਨ ਦੀ ਤਰਫ ਜਾਣ ਡੇ ਆ ਜੀ, ਵੀ ਮਹਿਕਮਾ ਬੰਦ ਹੋਏ, ਪਬਲਿਕ ਖੱਜਲ ਖਰਾਬ ਹੋਏ। ਸਾਨੂੰ ਚਾਅ ਨਹੀਂ ਆ, ਸਾਡੀਆਂ ਬੀਬੀਆਂ ਭੈਣਾਂ ਜਾਂਦੀਆਂ ਵਾ, ਫ੍ਰੀ ਸਫਲ ਸਹੂਲਤ ਮਿਲੀ ਦੀ ਆ। ਇਹ ਕਿਲੋਮੀਟਰ ਸਕੀਮ ਆਉਣ ਨਾਲ 5 ਸਾਲ ਬਾਅਦ ਜਿਹੜੀ ਆ ਕਿ ਬੱਸ ਜਿਹੜੀ ਪ੍ਰਾਈਵੇਟ ਆਪਰੇਟਰ ਨੇ ਲੈ ਜਾਣੀ ਆ, ਉਸ ਤੋਂ ਬਾਅਦ ਆਪਾਂ ਬੱਸਾਂ ਕਿੱਥੋਂ ਲਵਾਂਗੇ? ਆਪਾਂ ਜਿਹੜੇ ਕਿ ਪਬਲਿਕ ਨੂੰ ਸਹੂਲਤ ਕਿੱਥੋਂ ਦੇਵਾਂਗੇ? ਉਹ ਤਾਂ ਆਪਰੇਟਰ ਲੈ ਗਿਆ। ਜਿਹੜੀ ਆਪਣੀ ਆਪਾਂ ਆਪਣੀ ਬੱਸ ਪਾਉਂਦੇ ਆ, ਉਹ ਬੱਸ ਸਾਡੀ ਕੀ 15 ਸਾਲ ਜਿਹੜੀ ਕਿ ਪਬਲਿਕ ਨੂੰ ਸਹੂਲਤ ਦੇਗੀ। ਇਹ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਪਬਲਿਕ ਨੂੰ ਅਸੀਂ ਸਹੂਲਤ ਦਈਏ।
ਤੇ ਜੇ ਨਹੀਂ ਸਿੱਟਾ ਨਿਕਲਦਾ ਤੇ ਫਿਰ?
ਦੇਖੋ ਜੀ, ਜੇ ਸਿੱਟਾ ਨਹੀਂ ਨਿਕਲਦਾ, ਅਸੀਂ ਐਦਾਂ ਐਦਾਂ ਦੇ ਮਤਲਬ ਐਕਸ਼ਨ ਉਲੀਕਾਂਗੇ ਜਿਹੜੇ ਕਿ ਇਹ ਸਰਕਾਰ ਨੇ ਸੋਚੇ ਵੀ ਨਹੀਂ ਹੋਣਗੇ। ਠੀਕ ਆ ਜੀ, ਆਪਾਂ ਸਾਰੇ ਜਿਹੜੇ ਕਿ ਐਕਸ਼ਨ ਉਲੀਕਨੇ ਆ, ਸਾਰੇ ਤਿਆਰ ਨਾ। ਜੇ ਟੈਂਡਰ ਨਹੀਂ ਰੱਦ ਕਰਦੀ, ਜੇ ਪਬਲਿਕ ਦਾ ਇਹ ਸਰਕਾਰ ਨਹੀਂ ਕੁਝ ਵੀ ਸੋਚਦੀ, ਸਾਨੂੰ ਜਿੱਥੋਂ ਤੱਕ ਜਾਣਾ ਪਏ ਆਪਾਂ ਜਾਵਾਂਗੇ। ਇਹ ਨੁਕਸਾਨਦੇਹੀ ਹੈ ਮਹਿਕਮੇ ਲਈ ਖਾਸ ਕਰਕੇ।
ਤਾਂ ਤੁਸੀਂ ਸੁਣਿਆ ਹੈਗਾ, ਜਿਹੜੇ ਮੁਲਾਜ਼ਮ ਹੈਗੇ ਆ, ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈਗਾ ਕਿ ਅਗਰ ਕੋਈ ਵੀ ਸਿੱਟਾ ਜਿਹੜਾ ਹੱਲ ਨਹੀਂ ਨਿਕਲਦਾ ਹੈਗਾ, ਆਪਾਂ ਇਸ ਮਹਿਕਮੇ ਨੂੰ ਬਚਾਉਣ ਦੇ ਵਾਸਤੇ ਬੜਾ ਕੁਝ ਜਿਹੜਾ ਉਹ ਕਰ ਸਕਦੇ ਹੈਗੇ ਆ। ਸਿੱਧੀ ਜਿਹੜੀ ਚੇਤਾਵਨੀ ਜਿਹੜੀ ਆ ਉਹ ਸਰਕਾਰਾਂ ਨੂੰ ਦੇ ਦਿੱਤੀਆਂ ਗਈਆਂ ਹੈਗੀਆਂ ਔਰ ਦੇਖਣਾ ਇਹ ਹੋਵੇਗਾ ਹੁਣ ਸਰਕਾਰਾਂ ਵੱਲੋਂ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਨਹੀਂ ਮੰਨੀਆਂ ਜਾਂਦੀਆਂ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।